ਮੇਰੀ ਭਤੀਜੀ ਲੱਗਦੀ ਸੀ, ਇਹਦੀ ਡੈਥ ਹੋਈ ਵੀ ਹੈ। ਸਾਰੇ ਜਿਹੜੀ ਕੱਲ੍ਹ ਉਹ ਘਟਨਾ ਸ਼ਾਮ ਤਕਰੀਬਨ 8:45 ਵਜੇ ਦੀ ਹੋਈ ਵੀ ਹੈ। ਪਰਿਵਾਰ ਦੇ ਜਿਹੜੇ ਚਾਰ ਮੈਂਬਰ ਸੀਗੇ, ਚਾਰੇ ਮੈਂਬਰ ਅੰਦਰ ਸੀਗੇ, ਉੱਪਰੋਂ ਛੱਤ ਉਹਨਾਂ ਦੀ ਡਿੱਗ ਪਈ ਹੈ ਤੇ ਜਿਹੜੀ 3.5 ਸਾਲ ਦੀ ਬੱਚੀ ਸੀਗੀ, ਉਹਦੀ ਮੌਤ ਹੋ ਗਈ ਹੈ ਜੀ ਮੌਕੇ ਤੇ ਹੀ। ਤੇ ਜਿਹੜਾ ਬੇਟਾ ਸੀ ਉਹਨਾਂ ਦਾ 4.5 ਸਾਲ ਦਾ, ਉਹਦੇ ਸਿਰ ਦੇ ਵਿੱਚ ਗੰਭੀਰ ਸੱਟ ਹੈ ਜੀ। ਇਹਨਾਂ ਕੋਲ ਸਿਰਫ ਇੱਕ ਹੀ ਕਮਰਾ ਸੀਗਾ ਜਿਹਦੇ ਵਿੱਚ ਆਪਣਾ ਰਹਿਣ ਬਸੇਰਾ ਦਾ ਸੀਗਾ ਤੇ ਰਸੋਈ ਲਈ ਵੀ ਉਹੀ ਵਰਤਦੇ ਸੀਗੇ। ਛੱਤ ਡਿੱਗਣ ਕਾਰਨ ਜਿਹੜਾ ਘਰ ਦਾ ਜਿਹੜਾ ਸਮਾਨ ਸੀ ਉਹਨਾਂ ਦਾ ਸਾਰਾ, ਉਹ ਵੀ ਨਸ਼ਟ ਹੋ ਗਿਆ ਤੇ ਪਰਿਵਾਰ ਲਈ ਅੱਜ ਇੱਕ ਦੁੱਖ ਦੀ ਘੜੀ।
ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ, ਕੀ ਘਟਨਾ ਹੋਈ ਹੈ?
ਭਾਈ, ਮੇਰਾ ਨਾਮ ਸੰਤੋਖ ਸਿੰਘ ਹੈ, ਪਿੰਡ ਭੰਗਚਿੜੀ ਹੈ ਜੀ। ਤੇ <clears throat> ਮੇਰੀ ਭਤੀਜੀ ਲੱਗਦੀ ਸੀ, ਇਹਦੀ ਡੈਥ ਹੋਈ ਵੀ ਹੈ। ਸਾਰੇ ਜਿਹੜੀ ਕੱਲ੍ਹ ਉਹ ਘਟਨਾ ਸ਼ਾਮ ਤਕਰੀਬਨ 8:45 ਵਜੇ ਦੀ ਹੋਈ ਵੀ ਹੈ। ਪਰਿਵਾਰ ਦੇ ਜਿਹੜੇ ਚਾਰ ਮੈਂਬਰ ਸੀਗੇ, ਚਾਰੇ ਮੈਂਬਰ ਅੰਦਰ ਸੀਗੇ, ਉੱਪਰੋਂ ਛੱਤ ਉਹਨਾਂ ਦੀ ਡਿੱਗ ਪਈ ਹੈ ਤੇ ਜਿਹੜੀ 3.5 ਸਾਲ ਦੀ ਬੱਚੀ ਸੀਗੀ, ਉਹਦੀ ਮੌਤ ਹੋ ਗਈ ਹੈ ਜੀ ਮੌਕੇ ਤੇ ਹੀ। ਤੇ ਜਿਹੜਾ ਬੇਟਾ ਸੀ ਉਹਨਾਂ ਦਾ 4.5 ਸਾਲ ਦਾ, ਉਹਦੇ ਸਿਰ ਦੇ ਵਿੱਚ ਗੰਭੀਰ ਸੱਟ ਹੈ ਜੀ।
ਕਿ ਬੱਚੀ ਦੀ ਉਮਰ ਕਿੰਨੀ ਸੀ, ਕੀ ਨਾਮ ਸੀਗਾ, ਕੀ ਮੰਗ ਕਰਦੇ ਹੋ?
ਜਿਹੜਾ ਬੱਚੀ ਦੀ ਉਮਰ ਹੈ ਤਕਰੀਬਨ 3.5 ਸਾਲ ਦੀ ਸੀਗੀ ਜੀ।
ਕੀ ਨਾਮ ਸੀ?
ਜਸਨਾਈਤ ਪ੍ਰੀਤ ਕੌਰ ਜੀ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਇਹਨਾਂ ਨੂੰ ਜੋ ਬਣਦਾ ਮੁਆਵਜ਼ਾ ਜੋ ਦਿੱਤਾ ਜਾਵੇ। ਇਹਨਾਂ ਕੋਲ ਸਿਰਫ ਇੱਕ ਹੀ ਕਮਰਾ ਸੀਗਾ ਜਿਹਦੇ ਵਿੱਚ ਆਪਣਾ ਰਹਿਣ ਬਸੇਰਾ ਦਾ ਸੀਗਾ ਤੇ ਰਸੋਈ ਲਈ ਵੀ ਉਹੀ ਵਰਤਦੇ ਸੀਗੇ। ਛੱਤ ਡਿੱਗਣ ਕਾਰਨ ਜਿਹੜਾ ਘਰ ਦਾ ਜਿਹੜਾ ਸਮਾਨ ਸੀ ਉਹਨਾਂ ਦਾ ਸਾਰਾ, ਉਹ ਵੀ ਨਸ਼ਟ ਹੋ ਗਿਆ ਤੇ ਪਰਿਵਾਰ ਲਈ ਅੱਜ ਇੱਕ ਦੁੱਖ ਦੀ ਘੜੀ।